ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆਪਣੇ YouTube ਤੇ Instagram channel Sekhon Dairy Farm Moom ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਸੇਲ ਲਈ ਬਹੁਤ ਸੋਹਣੀ ਮੋਹਰਾ ਨਸਲ ਦੀ ਕੱਟੀ। ਦੋਸਤੋ, ਇਹ ਡੇਢ ਕੁ ਸਾਲ ਦੀ ਆ, ਪੰਦਰਾਂ ਸੋਲਾਂ ਮਹੀਨੇ ਦੀ ਕੱਟੀ ਆ, ਬਹੁਤ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਬੂਥ ਬਾਅਦ ਤੋਂ ਦੇਖ ਸਕਦੇ ਹੋ, ਬਹੁਤ ਸੋਹਣੀ ਬੂਥ ਆ ਤੇ ਚੰਗੀ ਮੱਝ ਦੀ ਆ। ਮਾਂ ਦਾ ਕੱਦ ਕਾਠ ਦੇਖ ਸਕਦੇ ਹੋ, ਬਹੁਤ ਵੱਡੀ ਆ ਇਸ ਮੱਝ ਦੀ ਆ ਤੇ ਬਹੁਤ ਸੋਹਣੀ ਕੱਟੀ ਆ ਦੋਸਤੋ, ਦੇਖ ਸਕਦੇ ਹੋ। ਬਹੁਤ ਸਾਫ ਸੁਥਰੀ ਆ, ਪਿੱਛੋਂ ਪਿੱਠ ਪੁੜੇ ਦੀ ਬਹੁਤ ਸਾਫ ਆ ਤੇ ਸੁਭਾਅ ਦੀ ਬਹੁਤ ਠੰਡੀ ਆ। ਜੋ ਵੀ ਵੀਰ ਖਰੀਦਣਾ ਚਾਹੁੰਦਾ, ਵੀਡੀਓ ਦੇ ਵਿੱਚ ਨੰਬਰ ਦਿੱਤਾ ਗਿਆ, ਸੰਪਰਕ ਕਰ ਸਕਦੇ ਹੋ। ਦੋਸਤੋ, ਪਿੰਡ ਮੂੰਹ, ਜ਼ਿਲ੍ਹਾ ਬਰਨਾਲਾ। ਇਹ ਕੱਟੀ ਪਿੰਡ ਮੂਮ ਦੇ ਵਿੱਚ ਖੜੀ ਆ, ਜ਼ਿਲ੍ਹਾ ਬਰਨਾਲਾ ਗਾ, ਮੋਹਰਾ ਨਸਲ ਦੀ ਆ, ਬਹੁਤ ਸੋਹਣੀ ਆ ਤੇ ਬਿਲਕੁਲ ਬਲੈਕ ਆ, ਕੋਈ ਇਹਦੀ ਪੂਛ ਦੇ ਵਿੱਚ ਨਹੀਂ ਵੀ ਚਿੱਟੇ ਵਾਲ, ਬਿਲਕੁਲ ਬਲੈਕ ਪੂਛ ਆ ਇਹਦੀ। ਬਹੁਤ ਚੰਗੀ ਮੋਹਰਾ ਨਸਲ ਦੀ, ਚੰਗੇ ਟੀਕੇ ਦੀ ਆ। ਜੋ ਵੀ ਵੀਰ ਖਰੀਦਣਾ ਚਾਹੁੰਦਾ, ਸੰਪਰਕ ਕਰ ਸਕਦੇ ਹੋ। ਧੰਨਵਾਦ ਸਾਰੇ ਦੋਸਤਾਂ ਦਾ ਆਪਣੇ YouTube ਤੇ Instagram channel Sekhon Dairy Farm Moom ਦੇ ਵਿੱਚ ਜੁੜਨ ਲਈ।